ਆ ਕੁੜਤੇ ਪਜਾਮੇ ਉੱਤੇ ਦੀ ਪਾਉਣ ਵਾਲੀਆਂ ਜੈਕਟਾਂ, ਕੋਟ।
ਫੜ ਹਾਂ ਜੀ, ਕੁੜਤੇ ਪਜਾਮੇ ਤੇ ਪਾਉਣ ਵਾਲੀਆਂ ਜੈਕਟਾਂ।
ਹੂੰ
ਇਹ ਦੇਖੋ ਜੀ, ਬਾਜ਼ਾਰ ਤੁਹਾਨੂੰ ਮਿਲੇਗੀ ਨੌ ਸੌ ਪੰਜਾਹ ਰੁਪਏ ਦੀ, ਇੱਥੇ ਮਿਲੇਗੀ ਸਾਢੇ ਛੇ ਸੌ ਰੁਪਏ ਦੀ। ਸੇਲ ਦੇ ਵਿੱਚ ਸਿਰਫ ਕੁਝ ਦਿਨ ਲਈ ਸੇਲ ਜੇ।
ਜੀ। ਲੈ ਵੀ ਹੂੰ
ਇਹ ਦੇਖੋ ਜੀ ਬਲੇਜ਼ਰ, ਜਿਹੜਾ ਬਾਜ਼ਾਰ ਤੁਹਾਨੂੰ ਦੋ ਹਜ਼ਾਰ ਦਾ, ਅਠਾਰਾਂ ਸੌ ਦਾ ਮਿਲੇਗਾ, ਇੱਥੇ ਤੁਹਾਨੂੰ ਤੇਰਾਂ ਸੌ ਰੁਪਏ ਦਾ ਮਿਲੇਗਾ ਜੀ।
ਸਾਰੇ ਹੀ।
ਸੇਲ ਦੇ ਵਿੱਚ ਤੇਰਾਂ ਸੌ ਰੁਪਏ ਦਾ ਜੀ। ਇਹ ਕੁਛ ਦਿਨ ਲਈ ਹੈ ਜੀ, ਸਿਰਫ ਪੰਜ ਚਾਰ ਦਿਨ ਲਈ ਜੀ।
ਲੈ ਵੀ। ਤੇ ਇੱਧਰ ਪਹਿਲਾਂ ਜਵਾਕਾਂ ਵਾਲਾ ਪੋਰਸ਼ਨ ਆ ਗਿਆ ਜੀ, ਛੋਟੇ ਜਵਾਕਾਂ ਵਾਲਾ।
ਹਾਂ, ਛੋਟੇ ਜੋ
ਇਹ ਨਿਬੇੜ ਦੋ ਜੀ। ਆ ਸਿਆਲਾਂ ਵਾਲਾ ਸਾਰਾ, ਗਰਮੀਆਂ ਵਾਲਾ ਜੋ ਆ ਨਵਾਂ ਆਇਆ, ਪੈਂਟਾਂ, ਸ਼ਰਟਾਂ, ਕੋਟ, ਜੈਕਟਾਂ, ਟੋਪੀਆਂ ਆਉਣ ਦੋ ਜੀ।
ਬੇਬੀ ਹੈ, ਬੇਬੀ ਬੈੱਡ।
ਹਾਂ ਹਾਂ ਖੋਲ ਦੇ। ਚੱਕ। ਅੱਛਾ, ਬੇਬੀ ਬੈੱਡ, ਬੇਬੀ ਬੈੱਡ ਵੀ ਯਾਰ ਇਹ।
ਹਾਂਜੀ ਹਾਂਜੀ, ਰਜਾਈ ਰਜਾਈ। ਹਾਂ ਦੇਖੋ ਜੀ, ਹਾਂ ਦੇਖੋ ਜੀ,
ਲੈ ਕਿਉਂ ਲੈ
ਇਹ ਬੇਬੀ ਬੈੱਡ ਕਹਿੰਦੇ ਇਹਨੂੰ।
ਹਾਂ ਬੇਬੀ ਬੈੱਡ ਬੱਚਿਆਂ ਦਾ ਜੀ, ਰਜਾਈ, ਬੈੱਡ, ਬੈੱਡ ਸ਼ੀਟ ਨਾਲ ਸਰਾਣੇ।
ਇਹ ਆ ਬੇਬੀ ਬੈੱਡ ਬਣਾ, ਇਹ ਮਹਿੰਗਾ ਹੋਊ ਜਲਸਾ ਇਹ।
ਇਹ ਸਿਰਫ ਛੇ ਸੌ ਰੁਪਏ ਦਾ ਜੀ।
ਇਹ ਅੱਛਾ ਯਾਰ, ਆਹ ਛੇ ਸੌ ਦਾ ਆਹ ਸਾਰਾ ਬੇਬੀ ਬੈੱਡ ਹੈ।
ਹਾਂਜੀ, ਸਿਰਫ ਛੇ ਸੌ ਰੁਪਏ ਦਾ ਜੀ। ਹਾਂਜੀ ਹਾਂਜੀ ਹਾਂਜੀ।
ਕਿਉਂ ਲੋਟ ਆ ਯਾਰ।
ਬਾਜ਼ਾਰ ਰੇਟ ਇੱਕ ਹਜ਼ਾਰ ਪੰਜਾਹ ਰੁਪਏ, ਸਾਡਾ ਸਿਰਫ ਛੇ ਸੌ ਰੁਪਏ ਜੀ। ਲੈਸ ਸੇਲ ਦੇ ਵਿੱਚ ਪੂਰੀ ਲੈਸ।
ਹੂੰ, ਨਹੀਂ ਬਾਜ਼ਾਰ 'ਚ ਤਾਂ ਹੋਊ ਫਿਰ ਫਰਕ। ਤੇ ਆ ਆ ਗਏ ਸਿਆਲਾ ਹੈ ਤਾਂ ਸਟਾਰ ਸਿਆਲਾਂ ਦਾ ਹੀ ਪਿਆ ਜ਼ਿਆਦਾ ਸਟਾਕ ਨਾ।
ਹਾਂ ਜੋ, ਹਾਂ ਸਭ ਸਿਆਲਾਂ ਦੀ। ਆ ਜਾਓ, ਫੜ।
ਹੂੰ ਆ ਕੁੜਤੇ ਪਜਾਮੇ ਉੱਤੇ ਦੀ ਪਾਉਣ ਵਾਲੀਆਂ ਜੈਕਟਾਂ, ਕੋਟ।
ਹਾਂ ਜੀ, ਕੁੜਤੇ ਪਜਾਮੇ ਤੇ ਪਾਉਣ ਵਾਲੀਆਂ ਜੈਕਟਾਂ।
ਹੂੰ
ਇਹ ਦੇਖੋ ਜੀ, ਬਾਜ਼ਾਰ ਤੁਹਾਨੂੰ ਮਿਲੇਗੀ ਨੌ ਸੌ ਪੰਜਾਹ ਰੁਪਏ ਦੀ, ਇੱਥੇ ਮਿਲੇਗੀ ਸਾਢੇ ਛੇ ਸੌ ਰੁਪਏ ਦੀ। ਸੇਲ ਦੇ ਵਿੱਚ ਸਿਰਫ ਕੁਛ ਦਿਨ ਲਈ ਸੇਲ ਜੇ।
ਅੱਛਾ, ਇਹ ਕੁਛ ਦੇ ਨਾਲ ਗਈਆਂ,
ਹਾਂ, ਕੁਛ ਦਿਨ ਲਈ ਸੇਲ ਹੈ, ਸਿਰਫ ਪੰਜ ਚਾਰ ਦਿਨ ਲਈ। ਸਿਰਫ ਇਹ ਤੁਹਾਨੂੰ ਸਾਢੇ ਛੇ ਸੌ ਰੁਪਏ 'ਚ ਮਿਲੇਗੀ ਜੀ, ਇਹ ਨਹੀਂ ਮਿਲਣੀ।
ਫੇਰ ਨਹੀਂ ਹੋਣਗੀਆਂ, ਫੇਰ ਇਹ ਨਿਕਲ ਜਾਣਗੀਆਂ। ਹੂੰ ਜੀ, ਟੰਗ ਦੇ ਭਰਾ ਇਹ ਸਾ- ਹਾਂਜੀ,
ਇਹਦੇ ਵਿੱਚ ਬਹੁਤ ਡਿਜ਼ਾਈਨ ਦਿਖਾਈ ਡਿਜ਼ਾਈਨ ਸਾਰੇ, ਇੱਕ ਇੱਕ ਫੜ ਕੇ ਦਿਖਾ, ਫੋਟੋ ਖਿੱਚੋ ਜੀ।
ਆ ਆ ਸਾਰੇ ਡਿਜ਼ਾਈਨ ਹੀ ਆ। ਹੂੰ ਲੈ ਜੀ,
ਦੇਖੋ ਡਿਜ਼ਾਈਨ ਜੀ, ਇਹਦੇ ਵਿੱਚ ਤੁਹਾਨੂੰ ਅਣਗਿਣਤ ਡਿਜ਼ਾਈਨ ਮਿਲਣਗੇ ਜੀ। ਨਵਾਂ ਮਾਲ ਸਭ ਸਾਈਜ਼ ਮਿਲੇਗਾ, ਕੋਈ ਡਿਜ਼ਾਈਨ ਲੈ ਲਓ, ਸਾਢੇ ਛੇ ਸੌ ਰੁਪਏ। ਹਾਂਜੀ ਹਾਂਜੀ, ਸਾਢੇ ਛੇ ਸੌ ਰੁਪਏ ਜੀ।
ਕਲਰ ਕਲਰ ਸਾਰੀ ਸਾਰੀ ਘੈਂਟ ਆ ਸਾਰਾ ਕੰਮ ਜੀ।
ਦੇਖੋ ਜੀ।
ਸਾਢੇ ਛੇ ਸੌ ਚ ਨਿਬੇੜਤਾ ਜੀ।
ਹਾਂਜੀ ਹਾਂ, ਬਲੇਜ਼ਰ, ਹਾਂਜੀ, ਪੈਂਟ ਕੋਟਾਂ ਦੇ ਵੀ ਜਾਂਦੇ ਆ ਉਧਰ।
ਅੱਗੇ ਪੈਂਟ ਪੈਂਟ ਕੋਟਾਂ ਦਾ ਵੀ ਆਪਣੇ ਕੋਲ ਆ ਗਿਆ ਕੋਟਾ ਹੀ, ਬਲੇਜ਼ਰ, ਪੈਂਟ ਕੋਟ ਫੁੱਲੀ ਤਿਆਰ।
ਇਹ ਇਹ ਫੜ, ਉਹ ਦੋਨੋਂ ਫੜ ਲਾ, ਦੋਨੋਂ ਸਾਈਜ਼ ਨਹੀਂ ਵੱਡੇ, ਸਭ ਵੱਡੇ ਸਾਈਜ਼, ਛੋਟਾ ਅਲੱਗ ਮਿਲ ਜਾਣਗੇ ਜੀ।
ਤੇ ਇਹ ਸਾਈਜ਼ ਵੱਡੇ ਹੀ ਆ ਜਾਂ ਕੋਈ ਬੱਚੇ ਦੇ? ਅਹ ਵੱਡੇ ਸਾਈਜ਼ ਜੀ। ਲੈ ਵੀ ਹੂੰ
ਇਹ ਦੇਖੋ ਜੀ ਬਲੇਜ਼ਰ, ਜਿਹੜਾ ਬਾਜ਼ਾਰ ਤੁਹਾਨੂੰ ਦੋ ਹਜ਼ਾਰ ਦਾ, ਅਠਾਰਾਂ ਸੌ ਦਾ ਮਿਲੇਗਾ, ਇੱਥੇ ਤੁਹਾਨੂੰ ਤੇਰਾਂ ਸੌ ਰੁਪਏ ਦਾ ਮਿਲੇਗਾ ਜੀ।
ਸਾਰੇ ਹੀ।
ਸੇਲ ਦੇ ਵਿੱਚ ਤੇਰਾਂ ਸੌ ਰੁਪਏ ਦਾ ਜੀ। ਇਹ ਕੁਛ ਦਿਨ ਲਈ ਹੈ ਜੀ, ਸਿਰਫ ਪੰਜ ਚਾਰ ਦਿਨ ਲਈ ਜੀ।
ਲੈ ਵੀ ਪੰਜ ਚਾਰ ਦਿਨ ਲਈ, ਹੰਡਣ ਵਾਲੀ ਲੰਬੀ ਚੀਜ਼ ਹੈ, ਪਰ ਸੇਲ ਪੰਜ ਚਾਰ ਦਿਨ ਲਈ ਹੈ।
ਹਾਂ, ਕੱਪੜੇ ਸਿਰਫ ਸਿਲਾਈ ਫ੍ਰੀ ਹੈ, ਕੱਪੜੇ ਦੇ ਹੀ ਪੈਸੇ ਨੇ ਜੀ।
ਅੱਛਾ ਹੂੰ ਬਈ ਨੋਟ ਕਰ ਲਓ ਸਾਰੀਆਂ ਗੱਲਾਂ ਜੋ ਜੋ ਅੰਕਲ ਕਹਿ ਰਹੇ ਆ ਜੀ।
ਹਾਂਜੀ ਹਾਂਜੀ,
ਆ ਵੀ ਸਾਰਾ ਸਾਰਾ ਕਲਰ ਹੀ ਆ ਗਿਆ ਉਹਦੇ ਚ ਨਾ ਹੀ।
ਇਹ ਡਿਜ਼ਾਈਨ ਸਾਰੇ ਪਾ ਦਿਓ ਫੋਟੋ।
ਹੂੰ ਓਏ ਆ ਆ ਗਿਆ ਓਏ ਮਹਿੰਗਾ, ਉਹ ਉਹਦਾ ਕੰਮ ਮਹਿੰਗਾ ਕਹੀ ਜਾਂਦਾ ਸੱਚ, ਜਿਆਦੇ ਠੰਡ ਵਾਲਾ।
ਹਾਂ ਜੀ, ਲੌਂਗ ਕੋਟ ਜੀ, ਲੌਂਗ ਕੋਟ
ਹੂੰ ਇਹ ਵੀ ਲਾ ਲਾ ਯਾਰ ਇੱਕ ਆ ਚੱਕ ਓਏ। ਕਿਉਂ
ਬਾਜ਼ਾਰ ਰੇਟ ਤਿੰਨ ਹਜ਼ਾਰ ਰੁਪਇਆ, ਸਾਡਾ ਰੇਟ ਦੋ ਹਜ਼ਾਰ ਰੁਪਇਆ ਜੀ।
ਆ ਆ ਦੋ ਹਜ਼ਾਰ ਚ।
ਲੌਂਗ ਕੋਟ ਕੋਈ ਵੀ ਸਾਈਜ਼ ਲਓ, ਦੋ ਹਜ਼ਾਰ ਰੁਪਏ ਦੇ ਵਿੱਚ ਜੀ।
ਹਾਂਜੀ ਹਾਂਜੀ, ਦੋ ਹਜ਼ਾਰ ਵਿੱਚ।
ਇਹ ਗੋਡਿਆਂ ਤੱਕ ਆਉਣ ਵਾਲਾ ਕੰਮ ਜਿਹੜਾ,
ਹਾਂਜੀ, ਗੋਡਿਆਂ ਦਾ ਗਾਣਾ ਪੂਰੀ ਠੰਡ ਚ ਐਨ, ਅੱਗੋਂ ਠੰਡ ਦਾ ਟਾਈਮ ਹੈ ਜੀ, ਸਿਰਫ ਇਹ ਵੀ ਇੱਕ ਹਫ਼ਤੇ ਲਈ ਸੇਲ ਹੈ ਜੀ ਇਹਦੀ ਵੀ।
ਇਹ ਵੀ ਇੱਕ ਹਫ਼ਤੇ ਇੱਥੇ ਹੋਣੇ ਆ, ਉਦੋਂ ਬਾਅਦ ਚ ਸੇਲ ਚੱਕੀ ਜਾਣੀ ਇਹਦੀ।
ਹਾਂ, ਇਹ ਹਾਂ ਮਾਲ ਉਹਨਾਂ ਬਣ ਹੀ ਨਹੀਂ ਰਿਹਾ ਜਿਹੜਾ ਸੇਲ ਹੋ ਰਿਹਾ ਜੀ।
ਲੈ ਕਿਉਂ ਵੀ ਲੈ ਚੱਕ। ਬਾਕੀ ਡਿਲੀਵਰੀ ਵਾਲੇ ਜਿਹੜੇ ਜਗਰਾਉਂ ਦੇ ਭਰਾ ਨੇੜੇ ਤੇੜੇ ਦਸ ਬਾਰਾਂ ਕਿਲੋਮੀਟਰ ਚ, ਉਹਨਾਂ ਦੀ home delivery free ਆ।
home delivery ਫ੍ਰੀ ਹੈ ਜੀ।
ਤੇ ਆਪਾਂ ਇੱਧਰ ਪਹਿਲਾਂ ਹੁਣ ਚੱਲ ਗਏ, ਲੈ ਵੀ ਵੀਰ ਡੀਕਦੇ ਆਪਣੇ ਭਰਾ ਡੀਕਦੇ, ਇਹਨਾਂ ਵਾਲੇ ਪਾਸੇ ਆ ਜਾਈਏ। ਤੇ ਇੱਧਰ ਪਹਿਲਾਂ ਜਵਾਕਾਂ ਵਾਲਾ ਪੋਰਸ਼ਨ ਆ ਗਿਆ ਜੀ, ਛੋਟੇ ਜਵਾਕਾਂ ਵਾਲਾ, ਇਹ ਨਿਬੇੜ ਦੋ ਜੀ।
ਹਾਂ, ਛੋਟੇ ਜੋ
ਆ ਸਿਆਲਾਂ ਵਾਲਾ ਸਾਰਾ ਗਰਮੀਆਂ ਵਾਲਾ ਜੋ ਆ ਨਵਾਂ ਆਇਆ, ਪੈਂਟਾਂ, ਸ਼ਰਟਾਂ, ਕੋਟ, ਜੈਕਟਾਂ, ਟੋਪੀਆਂ ਆਉਣ ਦੋ ਜੀ, ਘਰੇ ਪਾਉਣ ਵਾਲੇ, ਵਿਆਹਾਂ 'ਚ ਪਾਉਣ ਵਾਲੇ ਜੀ।
ਇਹ ਦੇਖੋ ਜੀ, ਬੱਚਿਆਂ ਦੇ ਗਰਮ।
ਚੱਕ ਬਈ, ਦੋ ਸਾਲ ਤੋਂ ਲੈ ਕੇ ਦਸ ਸਾਲ ਦੇ ਜਵਾਕਾਂ ਤੱਕ।
ਇਹ ਦੇਖੋ ਜੀ, ਇਹ ਬੱਚਿਆਂ ਵਾਲੇ ਡਿਜ਼ਾਈਨ ਤੁਹਾਨੂੰ ਬਹੁਤ ਅਣਗਿਣਤ ਮਿਲਣਗੇ ਜੀ।
ਹੂੰ
ਦੋ ਸੌ, ਢਾਈ ਸੌ, ਤਿੰਨ ਸੌ, ਚਾਰ ਸੌ, ਅਲੱਗ-ਅਲੱਗ ਰੇਂਜ, ਬਹੁਤ ਵੈਰਾਈਟੀ ਹੈ ਜੀ।
ਇਹਨਾਂ ਦੇ ਰੇਟਾਂ 'ਚ ਵੀ ਬਾਹਰ ਨਾਲੋਂ ਪੱਕਾ ਹੀ।
ਹਾਂ, ਬਾਜ਼ਾਰ ਨਾਲੋਂ ਫਰਕ ਹੋਏਗਾ ਜੀ, ਚਾਲੀ ਪਰਸੈਂਟ ਤੀਹ ਪਰਸੈਂਟ ਦਾ ਫਰਕ ਹੋਏਗਾ ਜੀ। ਦੇਖੋ ਵੈਰਾਈਟੀ
ਹੂੰ ਲੈ ਬਈ ਚੱਕ ਜਵਾਕਾਂ ਵਾਲੇ ਪੀਸ ਵੀ। ਮੈਂ ਤਾਂ ਤੁਹਾਨੂੰ ਦੱਸਿਆ, ਮੈਂ ਚਾਰ ਸਾਲ ਦੇ ਜਵਾਕ ਤੋਂ ਲੈ ਕੇ ਤੇ ਕੋਈ ਏਜ ਵਾਲਾ ਯਾਰ ਵੀਰ ਆ ਸਕਦਾ, ਕੋਈ ਏਜ ਵਾਲੀ ਭੈਣ ਆ ਸਕਦੀ ਹੈ।
ਸਾਰੀ ਏਜ ਵਾਲੇ ਮਿਲਣਗੇ ਜੀ, ਸਭ ਏਜ ਵਾਲੇ ਸਭ।
ਤੇ ਰੇਟ ਇਹਦਾ ਮਾੜਾ ਜਿਹਾ ਨਾਲ ਦੀ ਨਾਲ ਮੁਕਾ ਦਿਓ, ਮੋਟਾ ਮੋਟਾ ਜਿੰਨਾ ਦਾ ਮੁਕਾਉਣਾ ਹੈ, ਵੀ ਕਿਹੜੀ ਚੀਜ਼ ਆਪਣੇ ਕੋਲ ਕਿੰਨੇ ਦੀ ਮਿਲ ਜੂ, ਬਾਜ਼ਾਰ ਨਾਲੋਂ ਕੀ ਹਿਸਾਬ ਆ ਜੀ।
ਇਹ ਦੇਖੋ ਜੀ, ਸੂਟ ਤੁਹਾਨੂੰ ਮਿਲੇਗਾ ਪਲਾਜੋ ਸੂਟ ਸਿਰਫ ਪੰਜ ਸੌ ਰੁਪਏ ਦੇ ਵਿੱਚ ਜੀ।
ਹਾਂਜੀ, ਆਹਾ ਸਾਰੇ ਹੂੰ
ਫੁੱਲ ਸਾਈਜ਼, ਫੁੱਲ ਸਾਈਜ਼ ਪੰਜ ਸੌ ਰੁਪਏ ਪਲਾਜੋ ਸੂਟ ਮਿਲੇਗਾ ਜੀ, ਵੈਲਵਟ ਦਾ, ਵੈਲਵਟ ਦਾ ਪੰਜ ਸੌ ਰੁਪਏ ਦਾ ਜੀ।
ਵੈਲਵਟ ਦਾ
ਦੇਖੋ ਜੀ, ਇਹ ਇਹ ਦੇਖੋ ਜੀ, ਇਹ ਛੋਟੇ ਬੱਚਿਆਂ ਦੇ ਛੇ ਮਹੀਨੇ ਦੇ ਬੱਚੇ ਦਾ ਜੀ, ਵੇਖੋ ਜੀ ਵੈਰਾਈਟੀ, ਸਿਰਫ ਦੋ ਸੌ ਰੁਪਏ ਦਾ ਜੀ।
ਚੱਕੋ ਬਈ ਜੀ। ਹੂੰ ਤੇ ਆ ਆ ਇੱਧਰ ਪੈਂਟ ਸ਼ਰਟਾਂ ਆ ਗਈਆਂ ਆਹ ਤੇ ਇੱਧਰ ਆ ਜਾਓ, ਆ ਪੈਂਟ ਸ਼ਰਟਾਂ ਵਿਆਹ ਸ਼ਾਦੀ ਵਾਸਤੇ ਸਾਰੀਆਂ।
ਹਾਂ, ਪ- ਬੱਚਿਆਂ ਦੀਆਂ ਪੈਂਟਾਂ ਸ਼ਰਟਾਂ ਦੇਖੋ ਜੀ, ਆਹ
ਹੂੰ ਕਿਉਂ ਲੈ
ਸਭ ਫੁੱਲ ਵੈਰਾਈਟੀ ਮਿਲੇਗੀ ਜੀ ਆਪ ਜੀ ਨੂੰ, ਬਹੁਤ ਘੱਟ ਰੇਟ ਤੇ ਮਿਲੇਗੀ।
ਚੱਕ।
ਡਿਜ਼ਾਈਨ ਅਣਗਿਣਤ, ਨਵੇਂ ਨਵੇਂ ਡਿਜ਼ਾਈਨ ਸਾਰੇ ਆਣਗੇ। ਹਲੋ ਦੇਖੋ ਜੀ,
ਹੂੰ ਲੈ ਬਈ ਚੱਕੋ, ਹਾਂ ਇੱਧਰ ਪੈਂਟਾਂ ਆ ਗਈਆਂ।
ਲੈ ਲਓ ਜੀ,
ਕਲਰ ਸਾਰੇ ਇਹਦੇ 'ਚ।
ਹੂੰ
ਕਲਰ ਡਿਜ਼ਾਈਨ ਸੈਂਕੜੇ ਮਿਲਣਗੇ ਜੀ, ਸੌ ਦੋ ਸੌ ਡਿਜ਼ਾਈਨ ਹੋਏਗਾ, ਹਰ ਅਲੱਗ-ਅਲੱਗ ਵੈਰਾਈਟੀ ਮਿਲੇਗੀ। ਪਲੇਨ ਵੀ ਮਿਲਣਗੀਆਂ, ਚੈੱਕ ਵੀ ਮਿਲਣਗੀਆਂ, ਲਾਈਨਿੰਗ ਵੀ ਮਿਲਣਗੀਆਂ, ਸਭ ਤਰ੍ਹਾਂ ਦੇ ਮਿਲਣਗੀਆਂ ਜੀ।
ਯਾਰ ਜਵਾਕਾਂ ਵਾਲੀਆਂ ਦੇ ਵੈਰਾਈਟੀ ਦੇ ਵਿੱਚ ਟੀ ਸ਼ਰਟਾਂ ਸ਼ਰਟਾਂ 'ਚ ਵੀ ਇੰਨੀਆਂ ਚੋਇਸਾਂ ਤੁਹਾਨੂੰ ਮਿਲ ਜਾਣਗੀਆਂ।
ਹਾਂ ਦੇਖੋ ਜਵਾਕਾਂ ਦੀ ਪੈਂਟ ਸ਼ਰਟ ਜੀ, ਹਾਂ ਦੇਖੋ ਜੀ,
ਲੈ ਬਈ ਕਿਉਂ ਇਹਦੇ 'ਚ ਵੀ ਕਾਲੀ, ਨੀਲੀ, ਗੂੜੀ ਨੀਲੀ, ਫਿੱਕੀ ਨੀਲੀ, ਜਿਹੜੀ ਲੈਣੀ ਜੋ ਪਸੰਦ ਲਿਆ ਸਕਦਾ।
ਹਾਂ ਲਓ, ਹਾਂ ਲਓ, ਅਲੱਗ-ਅਲੱਗ ਸ਼ੇਡ, ਅਲੱਗ-ਅਲੱਗ ਰੇਟ, ਅਲੱਗ-ਅਲੱਗ ਡਿਜ਼ਾਈਨ ਆਪ ਜੀ ਨੂੰ ਮਿਲਣਗੇ ਜੀ।
ਹੂੰ
ਹਾਂ ਲਓ ਦੇਖੋ,
ਲੈ ਬਈ ਆਹ ਟਰੈਕ ਸੂਟ ਟਾਈਪ ਆ ਗਿਆ ਸਾਰੇ।
ਹੈਲੋ ਜੀ, ਬੱਚਿਆਂ ਦੇ ਟਰੈਕ ਸੂਟ ਜੀ।
ਚੱਕ ਇਹ ਕਿੰਨੇ ਚ ਨਿਬੇੜਨਾ ਈ?
ਹਾਂ ਦੇਖੋ ਜੀ, ਬਹੁਤ ਸੁੰਦਰ ਡਿਜ਼ਾਈਨ ਹੈ ਜੀ।
ਇਹ ਦੱਸਿਓ ਕੀ ਰੇਟ ਰੂਟ ਆ। ਹੂੰ ਲੈ ਬਈ ਇਹ
ਇਹ ਦੇਖੋ ਜੀ, ਫਲੀਸ ਦਾ ਟਰੈਕ ਸੂਟ ਸਿਰਫ ਪੰਜ ਸੌ ਰੁਪਏ ਦਾ ਜੀ।
ਜੀ ਹੂੰ
ਸੇਲ ਦੇ ਵਿੱਚ ਸਿਰਫ ਪੰਜ ਸੌ ਰੁਪਏ ਦਾ ਆਪ ਜੀ ਨੂੰ ਮਿਲੇਗਾ ਜੀ।
ਚੱਕ ਬਈ, ਸਾਰਾ ਓਵਰਆਲ ਥੱਲੋਂ ਤੋਂ ਤਾਂ ਤੱਕ ਸਾਰਾ ਲਵੇਟੇ ਆਣਾ ਜਵਾਕ ਜੀ।
ਹਾਂ ਜੀ, ਹਾਂ ਜੀ।
ਆ ਜਾਓ ਕਰਾ ਕਹਾਂ ਆ ਲੋਰਾਂ ਆ ਗਈਆਂ, ਲੋਰਾਂ, ਟੀ-ਸ਼ਰਟਾਂ, ਸ਼ਰਟਾਂ ਜੀ।
ਲਓ ਖੋਲੀ,
ਸਾਢੇ ਛੇ ਸੌ ਦੀ ਗੂਗਲ ਪੇ ਕਰਤੇ।
ਹਾਂ ਦੇ ਦੇ
ਹਾਂਜੀ, ਗੂਗਲ ਪੇ ਕਰਤੇ।
ਕਰ ਦੇ।
ਹੂੰ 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 ਜੀ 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 ਕੋਟ ਪੈਂਟ ਆ ਗਿਆ।
ਹੈਲੋ ਜੀ, ਬੱਚਿਆਂ ਦਾ ਕੋਟ ਪੈਂਟ ਜੀ ਦੇਖੋ ਜੀ,
ਹੂੰ ਘੈਂਟ ਆ ਯਾਰ ਕੰਮ ਲੋਟ ਆ।
ਸਿਰਫ ਨੌ ਸੌ ਰੁਪਈਏ ਦੇ ਵਿੱਚ ਬੱਚਿਆਂ ਦਾ ਕੋਟ ਪੈਂਟ ਸਿਰਫ ਨੌ ਸੌ ਰੁਪਈਏ ਦੇ ਵਿੱਚ ਜੀ।
ਆ ਨੌ ਸੌ ਚ ਤਿਆਰ ਕਰਤਾ ਸਾਰਾ।
ਬਾਜ਼ਾਰ ਪੰਦਰਾਂ ਸੌ, ਚੌਦਾਂ ਸੌ, ਤੁਹਾਡੇ ਕੋਲ ਸਿਰਫ ਨੌ ਸੌ ਰੁਪਏ ਦਾ ਜੀ ਪੈਂਟ ਕੋਟ। ਇੱਕ ਦੋ ਹੋਰ ਖੋਲੀ, ਸਾਈ ਵੱਡਾ ਹੀ ਖੋਲ ਦਿਓ।
ਹੂੰ ਲੈ ਬਈ, ਲੈ ਵੀ ਸਾਈਜ਼ ਵੱਡੇ ਲਿਆ ਮਾੜੇ ਜਿਹੇ ਹੁਣ। ਤੇ ਘਰੇ ਪਾਉਣ ਨੂੰ ਲੋ ਲੋਅਰ, ਟੀ-ਸ਼ਰਟਾਂ ਸਾਰਾ ਕੁਝ।
ਹਾਂਜੀ ਹਾਂਜੀ, ਲੋਅਰ ਟੀ ਸ਼ਰਟ ਸਭ ਮਿਲੇਗੀ ਜੀ, ਬੱਚੇ ਦੀ ਵੀ ਮਿਲੇਗੀ, ਵੱਡੀ ਵੀ ਮਿਲੇਗੀ। ਦੇਖੋ ਜੀ ਡਿਜ਼ਾਈਨ ਦੇਖੋ ਜੀ ਪੈਂਟ ਕੋਟ ਦੇ ਬੱਚੇ ਦੇ ਜੀ।
ਹੂੰ ਲੈ ਕਿਉਂ ਚੱਕ, ਲਾਈਨਾਂ ਵਾਲਾ ਆ ਗਿਆ। ਜੇ ਕਵੇ ਵੀ ਮੈਂ ਲਾਈਨਾਂ ਵਾਲਾ ਪਾਉਣਾ
ਇਹਦੇ ਵਿੱਚ ਤੁਹਾਨੂੰ
ਜੀ।
ਅਲੱਗ-ਅਲੱਗ ਸ਼ੇਡ, ਅਲੱਗ-ਅਲੱਗ ਵੈਰਾਈਟੀ, ਹਰੇਕ ਤਰੀਕੇ ਦੇ ਡਿਜ਼ਾਈਨ ਮਿਲਣਗੇ ਜੀ।
ਚੱਕ ਕਿਉਂ ਆ ਜਾਓ ਗਾਹਾਂ।
ਲਓ
ਤੁਹਾਡੇ ਆਪਣੇ ਆਪ ਦੇ ਏਜ ਵਾਲਿਆਂ ਦੇ ਕੋਲ ਆਹ ਕੋਟ ਆ ਗਏ ਹੈਂ,
ਹਾਂ, ਦੋ ਟੀ ਸ਼ਰਟ।
ਦੇਖੋ ਜੀ, ਬੱਚਿਆਂ ਦੀਆਂ ਲੋਅਰਾਂ ਜੀ, ਇਹ ਆਹ ਲਓ ਦੇਖੋ ਜੀ।
ਰੱਖੀ ਕਰਾਂ ਮੂਹਰੇ ਆਹ ਲੋਅਰ, ਟੀ-ਸ਼ਰਟ। ਚੱਕ ਬਈ, ਸਿਆਲਾਂ ਵਾਲਾ ਤਾਂ ਯਾਰ ਤੁੰਨਿਆ ਪਿਆ ਸਟਾਕ ਤੁੰਨਿਆ। ਤੇ ਬਾਕੀ ਗਰਮੀ ਵਾਲਾ ਵੀ ਮਿਲ ਜੂਗਾ ਕਿ ਗੇੜਾ ਮਾਰ ਦਿਓ, ਤੁਸੀਂ ਮਾਰੋਗੇ ਗੇੜਾ।
ਹਾਂ ਜੀ, ਗਰਮੀਆਂ ਬੱਚਿਆਂ ਸਭ ਹਰ ਰੋਜ਼ ਹੁੰਦਾ ਜੀ, ਗਰਮੀਆਂ ਸਰਦੀਆਂ ਸਭ ਮਾਲ ਹੁੰਦੇ ਨੇ ਆਪਣੇ ਕੋਲ।
ਕਿੱਥੇ ਮਕਾਓਗੇ? ਇਹਦਾ ਰੇਟ ਕੀ ਆ ਲੋਅਰਾਂ ਦਾ ਜੀ?
ਇਹ ਦੇਖੋ ਜੀ, ਇਹ ਲੋਅਰ ਤੁਹਾਨੂੰ ਸਿਰਫ ਪੈਣੀ ਹੈ ਜੀ ਦੋ ਸੌ ਪੰਜਾਹ ਰੁਪਏ ਦੀ, ਦੋ ਸੌ ਪੰਜਾਹ ਰੁਪਏ ਦੀ ਲੋਅਰ, ਫਲੀਸ ਦੀ ਲੋਅਰ ਗਰਮ ਦੋ ਸੌ ਪੰਜਾਹ ਰੁਪਏ ਦੀ ਸਿਰਫ ਜੀ।
ਇਹ ਲੈ ਬਈ ਢਾਈ ਸੌ ਦੇ ਵਿੱਚ।
ਸਾਈਜ਼ ਕੋਈ ਵੀ ਲਓ, ਛੱਬੀ, ਅਠਾਈ, ਤੀਹ, ਬੱਤੀ ਕੋਈ ਵੀ ਲੈ ਸਕਦੇ ਹੋ ਜੀ।
ਹੂੰ ਆ ਜਾਓ ਕਰਾਂ ਆਹ ਤੇ ਲੈ ਵੀ ਇੱਧਰ ਕਿਉਂ ਡਿਜ਼ਾਈਨ।
ਖੋਲ ਜੈਕਟਾਂ ਖੋਲ ਬੱਚੇ ਦੀਆਂ,
ਜਾਕਟਾਂ ਖੋਲ ਬੱਚਿਆਂ ਨੂੰ।
Pendu Junction, Pendu Junction.
ਲੈ ਲਓ ਜੀ
ਹੂੰ ਜੀ
ਬੱਚਿਆਂ ਦੀ।
ਜੰਕਸ਼ਨ ਜੰਕਸ਼ਨ।
ਲਓ ਜੀ,
ਜੀ ਜੀ ਆਹ ਕੋਟ ਆ ਗਏ ਯਾਰ।
ਲੈ ਲਓ ਜੀ,
ਜਵਾਕਾਂ ਵਾਲਾ ਤਾਂ ਸਟਾਕ ਹੀ ਬਾਹਲਾ। ਲੈ ਅੱਧੇ ਕੱਪੜੇ ਤਾਂ ਮੈਨੂੰ ਪਤਾ ਹੀ ਹੋਣ ਲੱਗੇ ਵੀ ਇਹਨੇ ਜਵਾਕਾਂ ਦੇ ਹੁੰਦੇ। ਲੈ ਲੈ ਆ ਗੁੱਚੀ ਪੁੱਚੀ ਸਾਰਾ ਕੁਝ ਵਿੱਚ ਹੀ ਆ ਜੋੜਨ ਇਹਦੇ ਜੀ।
ਲਓ
ਆ ਵੱਡਾ ਆ ਗਿਆ ਸਟਾਕ।
ਚਲੋ
ਹੂੰ ਆ ਲੜਕੀਆਂ ਵਾਲਾ ਸਟਾਕ ਆ ਗਿਆ ਇੱਧਰ। ਤੇ ਆ ਜਾਓ ਯਾਰ, ਮੋਟਾ ਮੋਟਾ ਤੁਹਾਨੂੰ ਦਿਖਾਤਾ, ਆ ਜਾਓ ਫਿਰ ਇੱਧਰਲੇ ਪਾਸੇ ਜੀ। ਲੈ ਵੀ ਆ ਕੀ ਹੈ, ਫਰਾਕ ਆ ਗਈ ਹਨਾ ਜੀ।
ਹੈਲੋ ਜੀ, ਬੱਚਿਆਂ ਦੀ dress, fancy dress, party wear ਜੀ,
ਹੂੰ ਚੱਕ ਕਿੰਨੇ ਚ ਨਿਬੇੜੋਗੇ?
ਬਾਰਬੀ ਡੋਲ ਜੀ, ਬਹੁਤ ਸੋਹਣੀ ਚੀਜ਼ ਹੈ ਜੀ। ਦੇਖੋ ਜੀ,
ਹੂੰ
ਸਿਰਫ ਛੇ ਸੌ ਰੁਪਏ ਦੀ ਪੈਣੀ ਹੈ ਜੀ, ਲੈਸ ਕਰਕੇ ਛੇ ਸੌ ਰੁਪਏ ਦੀ।
ਆ ਵੀ ਰੱਖ ਚੱਕ ਛੇ ਸੌ ਆ ਵੱਖਰਾ, ਉਹਦੇ ਚ ਡਿਜ਼ਾਈਨ ਵੱਖਰਾ ਆ ਗਿਆ।
ਹਾਂ, ਇਹ ਡਿਜ਼ਾਈਨ ਆ ਗਿਆ ਜੀ। ਇਹ ਸਿਰਫ ਸੱਤ ਸੌ ਪੰਜਾਹ ਰੁਪਏ ਦੀ ਪੈਣੀ ਹੈ ਜੀ।
ਹੂੰ ਠੀਕ ਹੈ ਜੀ ਜੀ
ਬੱਚਿਆਂ ਦੀ ਸਿਰਫ ਸੱਤ ਸੌ ਪੰਜਾਹ ਰੁਪਏ ਦੀ ਵੈਰਾਈਟੀ, ਬਹੁਤ ਅਣਗਿਣਤ design।
Okay sir, okay okay. ਤੇ ਆਹ ਆ ਗਈਆਂ ਗਾਹਾਂ ਸ਼ਰਟਾਂ, ਇੱਧਰ ਕੋਟ ਆ ਗਏ। ਹੂੰ
ਹਾਂ,
ਹਾਂ, ਖੋਲ੍ਹਣੀ ਬੱਚਿਆਂ ਇਹਦਾ ਪੂਰਾ ਇਹ ਖੁੱਲ ਗਈ।
ਕੀ ਚੀਜ਼ ਹੈ?
ਇਹ ਬੇਬੀ ਬੇਬੀ ਹੈ, ਬੇਬੀ ਬੈੱਡ।
ਹਾਂ ਹਾਂ ਖੋਲ ਦੇ ਚੱਕ। ਅੱਛਾ, ਬੇਬੀ ਬੈੱਡ, ਬੇਬੀ ਬੈੱਡ ਵੀ ਯਾਰ ਇਹ
ਹਾਂਜੀ ਹਾਂਜੀ, ਰਜਾਈ ਰਜਾਈ। ਹਾਂ ਦੇਖੋ ਜੀ, ਹਾਂ ਦੇਖੋ ਜੀ,
ਲੈ ਕਿਉਂ ਲੈ,
ਇਹ ਬੇਬੀ ਬੈੱਡ ਕਹਿੰਦੇ ਇਹਨੂੰ।
ਹਾਂ ਬੇਬੀ ਬੈੱਡ ਬੱਚਿਆਂ ਦਾ ਜੀ, ਰਜਾਈ, ਬੈੱਡ, ਬੈੱਡ ਸ਼ੀਟ ਨਾਲ ਸਰਾਣੇ।
ਇਹ ਆ ਬੇਬੀ ਬੈੱਡ ਬੜਾ ਇਹ ਮਹਿੰਗਾ ਹੋਊ ਜਲਸਾ ਇਹ।
ਇਹ ਸਿਰਫ ਛੇ ਸੌ ਰੁਪਏ ਦਾ ਜੀ।
ਇਹ ਅੱਛਾ ਯਾਰ, ਆਹ ਛੇ ਸੌ ਦਾ ਆਹ ਸਾਰਾ ਬੇਬੀ ਬੈੱਡ ਹੈ।
ਹਾਂਜੀ, ਸਿਰਫ ਛੇ ਸੌ ਰੁਪਏ ਦਾ ਜੀ। ਹਾਂਜੀ ਹਾਂਜੀ ਹਾਂਜੀ।
ਕਿਉਂ ਲੋਟ ਆ ਯਾਰ।
ਬਾਜ਼ਾਰ ਰੇਟ ਇੱਕ ਹਜ਼ਾਰ ਪੰਜਾਹ ਰੁਪਏ, ਸਾਡਾ ਸਿਰਫ ਛੇ ਸੌ ਰੁਪਏ ਜੀ। ਲੈਸ, ਸੇਲ ਦੇ ਵਿੱਚ ਪੂਰੀ ਲੈਸ।
ਹੂੰ, ਨਹੀਂ ਬਾਜ਼ਾਰ 'ਚ ਤਾਂ ਹੋਊ ਫਿਰ ਫਰਕ ਆ। ਤੇ ਆ ਆ ਗਏ ਸਿਆਲਾ ਹੈ ਤਾਂ ਸਟਾਕ ਸਿਆਲਾਂ ਦਾ ਹੀ ਪਿਆ ਜ਼ਿਆਦਾ ਸਟਾਕ ਨਾ।
ਹਾਂ ਆਜੋ, ਹਾਂ ਸਭ ਸਿਆਲਾਂ ਦੀਆਂ, ਆਜੋ।
ਹੂੰ ਆਇਓ ਕਰਾਂ। ਮੈਂ ਕਹਿੰਦਾ ਮਾੜਾ ਜਿਹਾ ਉਹਨੂੰ ਹੋ ਜੀਏ ਆਪਾਂ ਉਧਰ ਹੀ, ਉਹ ਨਾ ਆਪਣੇ ਭਰਾ ਰਹਿ ਜਾਣ, ਉਹ ਤੁਹਾਨੂੰ ਹੁਣ ਉਧਰ ਤਸੱਲੀ ਕਰਾਉਣਾ ਮੈਂ। ਆਜੋ ਜੀ। ਇਹ ਆ ਗਏ ਹੁਣ ਭਰਾ ਥੋੜੀ ਵੱਧ ਉਮਰ ਵਾਲੇ ਮੇਰੇ ਵਰਗੇ।
ਆ ਗਿਆ, ਇੱਕ ਮਿੰਟ, ਇੱਕ ਮਿੰਟ, ਗਾਹਕ ਤੋਰ ਕੇ ਆਉਣਾ ਜੀ।